ਹੁਣ ਗਣਪਤੀ ਜਿਹੜਾ ਵਿਸਰਜਨ ਹੋਣਾ ਹੈ, ਉਸ ਨੂੰ ਲੈ ਕੇ ਵੀ ਬਾਜ਼ਾਰਾਂ ਦੇ ਵਿੱਚ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ। ਜ਼ਿਆਦਾਤਰ ਜਿਹੜੀਆਂ ਮੂਰਤੀਆਂ ਨੇ ਉਹ ਵਿਸਰਜਨ ਨਹੀਂ ਹੋ ਪਾਉਂਦੀਆਂ ਅਤੇ ਉਹਨਾਂ ਦੀ ਬੇਅਦਬੀ ਵੀ ਹੁੰਦੀ ਹੈ। ਇਹਨਾਂ ਦੇ ਵਿੱਚ ਅਤੇ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਮੂਰਤੀਆਂ ਮਿਲ ਰਹੀਆਂ ਨੇ, ਉਹਨਾਂ ਦੇ ਵਿੱਚ ਅੰਤਰ ਕੀ?
ਅੰਤਰ ਹੈ ਜੀ, ਪਾਣੀ ਪਾ ਕੇ ਚੈੱਕ ਕਰੋ ਜੀ। ਜੇ ਮਿੱਟੀ ਦੀ ਹੋਏਗੀ, ਦੋ ਮਿੰਟ ਚ ਘੁਲ ਜਾਏਗੀ। ਪੀਓਪੀ ਦੀ ਬੇਅਦਬੀ ਹੁੰਦੀ ਹੈ। ਗਣੇਸ਼ ਘੁਲਦਾ ਨਹੀਂ ਹੈ ਪਾਣੀ ਵਿੱਚ। ਫਿਰ ਉਹਨੂੰ ਤੋੜਦੇ ਆ ਕਿ ਸੋਟੀਆਂ ਮਾਰ ਕੇ ਕੁਛ ਕਰਕੇ ਉੱਦਾਂ ਸੁੱਟ ਕੇ ਆਏ ਨੇ। ਪਿਓਰ ਮਿੱਟੀ ਚੈੱਕ ਕਰਕੇ ਲਓ, ਚੈੱਕ ਕਰਕੇ ਤੁਹਾਨੂੰ ਪਛਾਣ ਵੀ ਅਸੀਂ ਦੱਸਾਂਗੇ ਕਿੱਦਾਂ ਚੈੱਕ ਕਰਨੇ ਗਣੇਸ਼।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਹੋ On Air channel ਦੇ ਨਾਲ। ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਮੂਰਤੀ ਪੂਜਾ ਜਿਹੜੀ ਹੈ ਬਹੁਤ ਅਹਿਮੀਅਤ ਰੱਖਦੀ ਹੈ ਤੇ ਮੂਰਤੀ ਜਿਹੜੀ ਹੈ ਉਹ ਮਿੱਟੀ ਦੀ ਬਣੀ ਹੋਵੇ ਤਾਂ ਉਹਦਾ ਜਿਹੜੇ ਨੇ ਬਹੁਤ ਸਾਰੇ ਫਾਇਦੇ ਹੁੰਦੇ ਨੇ। ਹੁਣ ਗਣਪਤੀ ਜਿਹੜਾ ਵਿਸਰਜਨ ਹੋਣਾ ਹੈ, ਉਸ ਨੂੰ ਲੈ ਕੇ ਵੀ ਬਾਜ਼ਾਰਾਂ ਦੇ ਵਿੱਚ ਤਿਆਰੀਆਂ ਜਿਹੜੀਆਂ ਨੇ ਚੱਲ ਰਹੀਆਂ ਨੇ। ਤਾਂ ਅੰਮ੍ਰਿਤਸਰ ਦੇ ਬਾਜ਼ਾਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬਹੁਤ ਸੋਹਣੀਆਂ ਮੂਰਤੀਆਂ ਜਿਹੜੀਆਂ ਨੇ ਪਹੁੰਚੀਆਂ ਹੋਈਆਂ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਮੂਰਤੀ ਹੈ ਇਹ ਮੁੰਬਈ ਤੋਂ ਆਈ ਹੋਈ ਮੂਰਤੀ ਹੈ। ਤਾਂ ਹੋਰ ਵੀ ਜਿਹੜੀਆਂ ਮੂਰਤੀਆਂ ਨੇ ਇੱਥੇ ਬਾਜ਼ਾਰਾਂ ਦੇ ਵਿੱਚ ਸਜਣੀਆਂ ਸ਼ੁਰੂ ਹੋ ਗਈਆਂ ਨੇ, ਸਜਾਵਟਾਂ ਹੋ ਰਹੀਆਂ ਨੇ ਬਾਜ਼ਾਰਾਂ ਦੇ ਵਿੱਚ। ਮੂਰਤੀ ਪੂਜਾ ਜਿਹੜੀ ਹੋਣੀ ਹੈ ਉਸ ਨੂੰ ਲੈ ਕੇ ਜਿਹੜੇ ਬਾਜ਼ਾਰ ਜਿਹੜੇ ਨੇ ਪੂਰੀ ਤਰ੍ਹਾਂ ਸੱਜ ਰਹੇ ਨੇ। ਤਾਂ ਅੰਮ੍ਰਿਤਸਰ ਦੇ ਇਸ ਬਾਜ਼ਾਰ ਦੇ ਵਿੱਚ ਪਹੁੰਚੇ ਹਾਂ ਅਤੇ ਇੱਥੇ ਵੀ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਮੂਰਤੀ ਪੂਜਾ ਹੁੰਦੀ ਹੈ, ਉਸ ਤੋਂ ਬਾਅਦ ਮੂਰਤੀ ਦੀ ਵਿਸਰਜਨ ਹੁੰਦਾ ਹੈ। ਨਦੀ ਜਾਂ ਨਹਿਰ ਦੇ ਵਿੱਚ ਉਸ ਮੂਰਤੀ ਦਾ ਵਿਸਰਜਨ ਹੁੰਦਾ ਹੈ, ਜਿਸ ਤੋਂ ਬਾਅਦ ਜ਼ਿਆਦਾਤਰ ਜਿਹੜੀਆਂ ਮੂਰਤੀਆਂ ਨੇ ਉਹ ਵਿਸਰਜਨ ਨਹੀਂ ਹੋ ਪਾਉਂਦੀਆਂ ਅਤੇ ਉਹਨਾਂ ਦੀ ਬੇਅਦਬੀ ਵੀ ਹੁੰਦੀ ਹੈ। ਪਰ ਅੱਜ ਜਿੱਥੇ ਅਸੀਂ ਪਹੁੰਚੇ ਹਾਂ, ਇਹ ਇਹਨਾਂ ਦਾ ਦਾਅਵਾ ਹੈ ਕਿ ਮਿੱਟੀ ਦੀਆਂ ਮੂਰਤੀਆਂ ਵੇਚ ਰਹੇ ਨੇ ਅਤੇ ਵਿਸਰਜਨ ਤੋਂ ਬਾਅਦ ਪਾਣੀ ਦੇ ਵਿੱਚ ਜਿਹੜੀਆਂ ਨੇ ਪੂਰੀ ਤਰ੍ਹਾਂ ਮਿਲ ਜਾਂਦੀਆਂ ਨੇ ਅਤੇ ਬੇਅਦਬੀ ਨਹੀਂ ਹੁੰਦੀ। ਕੀ ਸੱਚਾਈ ਹੈ ਉਹ ਵੀ ਜਾਣਦੇ ਆ, ਪਰ ਤੁਹਾਨੂੰ ਪਹਿਲਾਂ ਤਸਵੀਰਾਂ ਸਾਂਝੀਆਂ ਕਰ ਦਿੰਦੇ ਆ ਕਿ ਬਹੁਤ ਪਿਆਰੀਆਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਜਿਹੜੀਆਂ ਨੇ ਮਿਲ ਰਹੀਆਂ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਜਿਹੜੀਆਂ ਮੂਰਤੀਆਂ ਨੇ ਦੇਵੀ ਦੇਵਤਿਆਂ ਦੀਆਂ ਨੇ ਅਤੇ ਇਹਨਾਂ ਦਾ ਦਾਅਵਾ ਹੈ ਕਿ ਜਿਹੜੀਆਂ ਸਾਰੀਆਂ ਮੂਰਤੀਆਂ ਮਿੱਟੀ ਦੀਆਂ ਬਣੀਆਂ ਹੋਈਆਂ ਨੇ ਅਤੇ ਇਹਨਾਂ ਦੀ ਜਿਹੜੀ ਹੈ ਵਿਸਰਜਨ ਤੋਂ ਬਾਅਦ ਬੇਅਦਬੀ ਨਹੀਂ ਹੋਵੇਗੀ। ਪਾਣੀ ਦੇ ਵਿੱਚ ਇਹ ਮੂਰਤੀਆਂ ਜਿਹੜੀਆਂ ਨੇ ਮਿਲ ਜਾਂਦੀਆਂ ਤੇ ਅਤੇ ਉਸ ਤੋਂ ਬਾਅਦ ਜਿਹੜਾ ਵਿਸਰਜਨ ਹੋਏਗਾ। ਤੇ ਲਾਡੀ ਵੀਰ ਜੀ ਸਾਡੇ ਨਾਲ ਹੈ। ਲਾਡੀ ਵੀਰੇ, ਪਹਿਲਾਂ ਤਾਂ ਮੈਂ ਇਹ ਦੱਸੋ, ਇਹ ਜਿਹੜੀਆਂ ਤੁਸੀਂ ਮੂਰਤੀਆਂ ਲਿਆਏ ਹੋ, ਇਹਨਾਂ ਦੇ ਵਿੱਚ ਅਤੇ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਮੂਰਤੀਆਂ ਮਿਲ ਰਹੀਆਂ ਨੇ, ਉਹਨਾਂ ਦੇ ਵਿੱਚ ਅੰਤਰ ਕੀ ਹੈ?
ਅੰਤਰ ਹੈ ਜੀ, ਪਾਣੀ ਪਾ ਕੇ ਚੈੱਕ ਕਰੋ ਜੀ। ਜੇ ਤਾਂ ਮਿੱਟੀ ਦੀ ਹੋਏਗੀ, ਦੋ ਮਿੰਟ ਚ ਘੁਲ ਜਾਏਗੀ, ਨਹੀਂ ਹੋਏਗੀ ਤਾਂ ਪੀਓਪੀ ਹੋਏਗੀ। ਪੀਓਪੀ ਦੀ ਬੇਅਦਬੀ ਹੁੰਦੀ ਹੈ। ਗਣੇਸ਼ ਘੁਲਦਾ ਨਹੀਂ ਹੈ ਪਾਣੀ ਵਿੱਚ। ਅੱਠ ਦਸ ਦਿਨ ਪੂਜਾ ਕਰਕੇ ਵੀ ਗਣੇਸ਼ ਘੁਲਦਾ ਨਹੀਂ ਹੈ। ਫਿਰ ਉਹਨੂੰ ਤੋੜਦੇ ਆ ਕਿ ਸੋਟੀਆਂ ਮਾਰ ਕੇ ਕੁਛ ਕਰਕੇ ਉੱਦਾਂ ਸੁੱਟ ਕੇ ਆਏ ਤੇ ਜਿੱਥੇ ਵੀ ਜਾਣਾ ਪਿਓਰ ਮਿੱਟੀ ਚੈੱਕ ਕਰਕੇ ਲਓ, ਚੈੱਕ ਕਰਕੇ ਤੁਹਾਨੂੰ ਪਛਾਣ ਵੀ ਅਸੀਂ ਦੱਸਾਂਗੇ ਕਿੱਦਾਂ ਚੈੱਕ ਕਰਨੇ ਗਣੇਸ਼। ਕੋਈ ਵੀ ਕਿਸੇ ਦੁਕਾਨ ਤੇ ਜਾਓਗੇ, ਯਾਰ ਮੈਨੂੰ ਗਣੇਸ਼ ਦਾ ਮੈਨੂੰ ਪਾਣੀ ਦੇ ਪਾਣੀ ਦੇ ਕੇ ਚੈੱਕ ਕਰਨਾ ਮਿੱਟੀ ਖੁਰਦੀ ਹੈ, ਉਹਦਾ ਤੁਹਾਨੂੰ ਦਿਖਾ ਦੇਣਾ ਕਿਸ ਤਰ੍ਹਾਂ ਤਰੀਕਾ ਹੁੰਦਾ ਖੁਰਨ ਦਾ। ਤੁਸੀਂ ਕੋਈ ਕਿਸੇ ਦੁਕਾਨਦਾਰ ਕੋਲ ਗਣੇਸ਼ ਚੁੱਕ ਲੈਣਾ, ਚਾਹੇ ਛੋਟਾ।
ਮੈਂ ਆਪਣੀ ਮਰਜ਼ੀ ਨਾਲ ਬੋਲਾਂਗੇ ਜੀ, ਜਿਹੜੀ ਮਰਜ਼ੀ, ਜ਼ਰੂਰੀ ਨਹੀਂ ਹੈ ਤੁਹਾਡੀ ਮਰਜ਼ੀ ਦੀ, ਕਿਉਂਕਿ ਮੈਂ
ਓਕੇ ਜੀ, ਜਿਹੜਾ ਮਰਜ਼ੀ ਚੁੱਕ ਸਕਦੇ ਜੀ, ਜਿਹੜਾ ਮਰਜ਼ੀ ਸਰ, ਜਿਹੜਾ ਮਰਜ਼ੀ ਜਿਹੜਾ ਮਰਜ਼ੀ ਤੁਹਾਨੂੰ ਗਣੇਸ਼ ਚੁੱਕੋ।
ਫੁੱਲ ਗਰੰਟੀ ਹੈ ਜੀ।
ਇਸ ਮੂਰਤੀ ਨੂੰ ਦੱਸੋ, ਕਿਉਂਕਿ ਜ਼ਿਆਦਾਤਰ ਮੂਰਤੀਆਂ ਨੇ ਜਿਹੜੀਆਂ ਪਾਣੀ ਦੇ ਵਿੱਚ ਵਿਸਰਜਨ ਹੁੰਦੀਆਂ ਨੇ ਤਾਂ ਉਹ ਮੂਰਤੀਆਂ ਦੀ ਬਾਅਦ ਦੇ ਵਿੱਚ ਬੇਅਦਬੀ ਹੁੰਦੀ ਹੈ, ਜਿਸ ਨਾਲ ਜਿਹੜੀਆਂ ਮਨਾਂ ਨੂੰ ਠੇਸ ਵੀ ਪਹੁੰਚਦੀ ਹੈ, ਸਾਡੀ ਆਸਥਾ ਨਾਲ ਵੀ ਜਿਹੜਾ ਖਿਲਵਾੜ ਹੁੰਦਾ ਨਜ਼ਰ ਆ ਰਿਹਾ ਹੈ। ਪਰ ਇਹ ਮੂਰਤੀਆਂ ਦੇ ਵਿੱਚ ਅਤੇ ਉਹਨਾਂ ਮੂਰਤੀਆਂ ਦੇ ਵਿੱਚ ਅੰਤਰ ਜ਼ਰੂਰ ਦੱਸੋ, ਇਹ ਮੂਰਤੀਆਂ ਨਾਲ ਬੇਅਦਬੀ ਨਹੀਂ ਹੋਏਗੀ ਜਾਂ ਕਿਵੇਂ?
ਦੇਖੋ ਜੀ, ਅੱਜ ਸਟਿੱਕਰ ਲੱਗਾ ਹੈ, ਇਹ ਗਾ ਕਸਟਮਰ ਬੁੱਕ ਕਰਾ ਗਿਆ ਹੈ। ਜੇ ਉਹ ਮੇਰੇ ਕੋਲ ਪੰਜ ਛੇ ਦਸ ਸਾਲ ਤੋਂ ਆ ਰਿਹਾ ਹੈ, ਉਹਨੂੰ ਕੋਈ ਵਿਸ਼ਵਾਸ ਹੈ ਮੇਰੇ ਕੋਲ ਆ ਰਿਹਾ। ਤੁਹਾਨੂੰ ਨਹੀਂ ਵਿਸ਼ਵਾਸ, ਪ੍ਰੈਸ ਨੂੰ ਹੁੰਦਾ ਵੀ ਕੋਈ ਚੀਜ਼ ਸਾਰੀ ਆਡੀਅੰਸ ਨੂੰ ਦੱਸਣਾ ਵੀ ਹਾਂ ਯਾਰ ਇਹ ਝੂਠ ਤਾਂ ਨਹੀਂ ਬੋਲ ਰਿਹਾ ਬੰਦਾ, ਇਸ ਕਰਕੇ ਗਣੇਸ਼ ਫੜਿਆ। ਠੀਕ ਹੈ ਜੀ, ਜੈ ਹੋ ਗਣਪਤੀ ਮਹਾਰਾਜ ਜੀ। ਦੁਕਾਨਦਾਰ ਕੋਲ ਪਾਣੀ ਲੈਣਾ, ਇਸ ਤਰ੍ਹਾਂ ਉਹਨੂੰ ਕਹੀ ਪਾਣੀ ਪਾਓ,
ਆਹ ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਜੀ,
ਇਹ ਮਿੱਟੀ ਹੈ ਪਿਓਰ, ਇਹਨੂੰ ਪਾਣੀ ਅੰਦਰ ਪਾ ਦੇਣਾ, ਇਹਦੇ ਅੰਦਰ ਦੋ ਮਿੰਟ ਇਸ ਤਰ੍ਹਾਂ ਹਿਲਾਣਾ ਇਹਨੂੰ ਚੰਗੀ ਤਰ੍ਹਾਂ, ਦੋ ਮਿੰਟ ਇਹਨੂੰ ਹਿਲਾਣਾ, ਇਹ ਤੁਹਾਨੂੰ ਪਿਓਰ ਮਿੱਟੀ ਸਾਰੀ ਬਾਹਰ ਆ ਜਾਏਗੀ, ਇਸ ਤਰ੍ਹਾਂ ਖੁਰ ਕੇ ਬਾਹਰ ਆਏਗੀ।
ਇਧਰ ਨੂੰ ਕੈਮਰਾ।
ਪੀਓਪੀ ਨੂੰ ਖੁਰਨਾ ਹੀ, ਜਿੰਨ ਤੁਸੀਂ ਦੋ ਘੰਟੇ ਖਿਲਾਰ ਦਿਓ ਪੀਓਪੀ ਖੁਰਨੀ ਨਹੀਂ ਹੈਗੀ ਹੈ, ਮਿੱਟੀ ਪਿਓਰ ਕੱਚੀ ਖੁਰੇਗੀ। ਤੁਸੀਂ ਜਿਹੜਾ ਮਰਜ਼ੀ ਸਟੇਜ ਤੋਂ ਮੇਰਾ ਗਣੇਸ਼ ਲਵਾ ਦਿਓ, ਛੋਟੇ ਤੋਂ ਲੈ ਕੇ ਵੱਡਾ ਤੱਕ, ਪਿਓਰ ਕੱਚੀ ਮਿੱਟੀ ਦਾ ਗਣੇਸ਼ ਹੈਗਾ, ਇਹ ਫੁੱਲ ਗਾਰੰਟੀ ਹੈ ਜੀ ਆਪਣੀ।
ਪਰ ਲਾਡੀ ਵੀਰ ਜੀ, ਜਿਹੜੇ ਉਹ ਮਿੱਟੀ ਦੀਆਂ ਮੂਰਤੀਆਂ ਬਣਾ ਰਹੇ ਨੇ, ਉਹ ਵੀ ਆਂਦੇ ਜੀ ਅਸੀਂ ਮਿੱਟੀ ਦੀਆਂ ਬਣਾ ਰਹੇ ਹਾਂ, ਤੁਸੀਂ ਆਂਦੇ ਪੀਓਪੀ ਦੀਆਂ ਨੇ।
ਕਸਟਮਰ ਕੋ ਚੈੱਕ ਕਰੇ, ਮੈਂ ਮੂੰਹ ਤੇ ਕਹਿੰਦਾ ਕਸਟਮਰ ਕੋ ਚੈੱਕ ਕਰੇ, ਪੈਸਾ ਖਰਚਣਾ ਕਸਟਮਰ ਨੇ, ਮੈਂ ਹੀ ਪੈਸਾ ਖਰਚ ਗਿਆ, ਮੈਂ ਚੈੱਕ ਕਰਕੇ ਲਿਆਇਆ। ਕਸਟਮਰ ਨੇ ਪੈਸਾ ਖਰਚਣਾ, ਉਹਨੂੰ ਚੈੱਕ ਕਰੋ ਜੀ ਦਾ ਕਿ ਮੈਨੂੰ ਮਿੱਟੀ ਦਾ ਚਾਹੀਦਾ, ਖੁਰ ਗਿਆ ਉਸੇ ਟਾਈਮ ਤੇ ਮੈਂ ਖੜੂੰਗਾ, ਨਹੀਂ ਖੜੇਗਾ ਕਿ ਨਹੀਂ ਖੜੇਗਾ।
ਤਾਂ ਜ਼ਰੂਰ ਜੀ, ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਜੀ ਇਹ ਮਿੱਟੀ ਦੀਆਂ ਮੂਰਤੀਆਂ ਦਾ ਦਾਅਵਾ ਕੀਤਾ ਜਾ ਰਿਹਾ ਕਿ ਇਹ ਮਿੱਟੀ ਦੀਆਂ ਮੂਰਤੀਆਂ ਨੇ। ਤੇ ਲਾਡੀ ਵੀਰੇ, ਇਹਨਾਂ ਦੀਆਂ ਜਦੋਂ ਪਾਣੀ ਦੇ ਵਿੱਚ ਵਿਸਰਜਨ ਹੁੰਦਾ ਹੈ, ਜਦੋਂ ਸੱਤ ਦਿਨ ਜਾਂ ਦਸ ਦਿਨ ਪੂਜਾ ਹੁੰਦੀ ਹੈ ਗਣਪਤੀ ਜੀ ਦੀ, ਉਸ ਤੋਂ ਬਾਅਦ ਵਿਸਰਜਨ ਦੀ ਜਿਹੜੀ ਹੈ ਵਿਧੀ ਹੁੰਦੀ ਹੈ, ਤੇ ਇਹ ਜਦੋਂ ਵਿਸਰਜਨ ਦੀ ਵਿਧੀ ਸ਼ੁਰੂ ਹੁੰਦੀ ਹੈ, ਨਦੀ ਨਹਿਰ ਦੇ ਵਿੱਚ ਮੂਰਤੀ ਨੂੰ ਉਤਾਰਿਆ ਜਾਂਦਾ ਹੈ ਤੇ ਉਹਦਾ ਵਿਸਰਜਨ ਹੁੰਦਾ ਹੈ, ਤੇ ਇਹਦੇ ਨਾਲ ਬੇਅਦਬੀ ਹੋਏਗੀ ਜਾਂ ਨਹੀਂ?
ਦੇਖੋ ਜੀ, ਜਿਹਦੇ ਪੀਓਪੀ ਦਾ ਕਸਟਮਰ ਕੋਈ ਵੀ ਖੜੇਗਾ ਉਹਦੀ ਬੇਅਦਬੀ ਹੋਏਗੀ, ਕਿਉਂਕਿ ਉਹਨੇ ਖੁਰਨਾ ਹੀ ਨਹੀਂਗਾ। ਮੈਂ ਤਾਂ ਕਹਿੰਦਾ ਘਰ ਖੜ ਲੈ ਜਾਓ ਗਣੇਸ਼, ਪੂਜਾ ਕਰੋ, ਇੱਕ ਟੱਪ ਲਓ ਵੱਡਾ, ਉਹਦੇ ਵਿੱਚ ਗਣੇਸ਼ ਪਾ ਦਿਓ, ਘਰ ਦੇ ਵਿੱਚ ਹੀ ਵਿਸਰਜਨ ਕਰੋ, ਤੁਹਾਨੂੰ ਆਪੇ ਚਾਨਣ ਹੋ ਜਾਏਗਾ ਵੀ ਹਾਂ ਵਾਕਈ ਮਿੱਟੀ ਹੈ। ਵੱਡੇ ਤੋਂ ਵੱਡਾ ਗਣੇਸ਼ ਹੋਏਗਾ ਤੇ ਡੇਢ ਘੰਟਾ ਲਏਗਾ ਮਿੱਟੀ ਖੁਰਨ ਵਾਸਤੇ, ਕਿਉਂ ਬਹੁਤ ਹਾਰਡ ਮਿੱਟੀ ਹੁੰਦੀ ਹੈ, ਕਲਕੱਤੇ ਦੀ ਮਿੱਟੀ ਬਣ ਕੇ ਆਉਂਦੀ ਹੈ। ਛੋਟਾ ਗਣੇਸ਼ ਹੈਗਾ ਅੱਧੇ ਘੰਟੇ ਖੁਰ ਜਾਏਗਾ। ਪੀਓਪੀ ਦੀ ਸਾਰਾ ਦਿਨ ਰੱਖ ਛੱਡੋ ਘਰ, ਚੈੱਕ ਕਰੋ, ਗਣੇਸ਼ ਖੁਰੇਗਾ ਹੀ ਨਹੀਂ। ਮਿੱਟੀ ਦਾ ਖੁਰਨਾ ਹੀ ਖੁਰਨਾ। ਅਸੀਂ ਕਹਿੰਦੇ ਗਾਹਕ ਨੂੰ ਤੁਸੀਂ ਘਰ ਵਿਸਰਜਨ ਕਰੋ, ਪੂਜਾ ਕਰਨੀ ਘਰ ਕਰੋ, ਬਾਹਰ ਜਾਣ ਦੀ ਲੋੜ ਨਹੀਂ ਕਿ ਤੁਹਾਨੂੰ ਆਪੇ ਪਤਾ ਲੱਗਿਆ ਦੁਕਾਨਦਾਰ ਝੂਠ ਬੋਲਦਾ ਹੈ ਕਿ ਬਾਹਰ ਆਡੀਅੰਸ ਝੂਠ ਬੋਲਦੀ ਹੈ।
ਤੇ ਲਾਡੀ ਵੀਰ ਜੀ, ਜਿਹੜੀਆਂ ਇਹਨਾਂ ਮੂਰਤੀਆਂ ਦੇ ਵਿੱਚ ਪੇਂਟ ਦੀ ਵਰਤੋਂ ਹੋਈ ਹੈ, ਅਸੀਂ ਦੇਖ ਰਹੇ ਹਾਂ ਕਿ ਬਹੁਤ ਪਿਆਰੀ ਮੂਰਤੀਆਂ ਬਣਾਈਆਂ ਜਾਂਦੀਆਂ ਨੇ, ਬੜੀ ਮਿਹਨਤ ਨਾਲ ਬਣਾਈਆਂ ਜਾਂਦੀਆਂ ਨੇ, ਤਾਂ ਇਹਨਾਂ ਦੇ ਉੱਪਰ ਜਿਹੜੇ ਪੇਂਟ ਲਾਇਆ ਜਾਂਦਾ ਹੈ, ਇਹਦੇ ਨਾਲ ਵੀ ਤਾਂ ਆਂਦੇ ਕਿ ਬਹੁਤ ਸਾਰੇ ਨੁਕਸਾਨ ਹੁੰਦੇ ਨੇ।
ਇਹ ਪੇਂਟ ਪਾਣੀ ਵਾਲੇ ਪੇਂਟ ਹੈਗੇ, ਪਾਣੀ 'ਚ ਘੁਲ ਜਾਣੇ ਆ। ਤੁਸੀਂ ਘਰ ਵਿਸਰਜਨ ਕਰ ਲਓ, ਪਾਣੀ ਗਮਲੇ 'ਚ ਪਾ ਦਿਓ, ਕੋਈ ਨੁਕਸਾਨ, ਕੋਈ ਬੂਟਾ ਤੁਹਾਡਾ ਖਰਾਬ ਨਹੀਂ ਹੋਏਗਾ, ਕੋਈ ਨੁਕਸਾਨ ਨਹੀਂ ਹੋਏਗਾ। ਇਹ ਪੇਂਟ ਦੀ ਕੋਈ ਐਵੇਂ ਇਹ ਨਹੀਂ ਕੰਧਾਂ ਵਾਲੇ ਪੇਂਟ ਨਹੀਂ ਹੈਗੇ, ਇਹ ਪਾਣੀ ਵਾਲੇ ਪੇਂਟ ਹੁੰਦੇ ਆ। ਇਹ ਕਾਰੀਗਰ ਪੇਂਟ ਬੜਾ ਹੀ ਸੋਹਣਾ ਤਿਆਰ ਕਰਦੇ ਕਲਕੱਤੇ ਦੇ ਵਿੱਚ। ਵੇਖੋ ਹੱਥ ਦੀ ਕਲਾਕਾਰੀ ਆ, ਹੱਥ ਨਾਲ ਹੀ ਸਾਰੇ ਪੇਂਟ ਕੀਤੇ ਹੋਏ ਨੇ ਸਾਰੇ ਟੋਟਲੀ। ਤੇ ਕੋਈ ਬੁਰਸ਼ ਨਹੀਂ ਮਾਰਿਆ ਤੇ ਵੀ ਹਾਂ ਫਟਾਫਟ ਬੁਰਸ਼ ਮਾਰਿਆ, ਮੀਨਾਕਾਰੀ ਕੀਤੀ ਹੈ, ਵਸਤਰ ਪਏ ਗਏ, ਸਭ ਹੱਥ ਨਾਲ ਤਿਆਰ ਹੁੰਦੇ ਸਾਡੇ।
ਲਾਡੀ ਵੀਰੇ, ਜਦੋਂ ਮੂਰਤੀ ਲਿਆਂਦੀ ਜਾਂਦੀ ਹੈ, ਜਦੋਂ ਮੂਰਤੀ ਸਥਾਪਨਾ ਹੁੰਦੀ ਹੈ, ਉਦੋਂ ਬੜੀ ਸਰਧਾ ਤੇ ਆਸਥਾ ਨਾਲ ਮੂਰਤੀ ਦੀ ਅਸੀਂ ਵਿਧੀ ਵਿਧਾਨ ਦੇ ਨਾਲ ਮੂਰਤੀ ਲਿਆਉਂਦੇ ਆ, ਸੱਤ ਦਿਨ ਦਸ ਦਿਨ ਉਹਦਾ ਬਹੁਤ ਧਿਆਨ ਰੱਖਦੇ ਆ, ਮੂਰਤੀ ਦੀ ਪੂਜਾ ਹੁੰਦੀ ਹੈ। ਪਰ ਜਦੋਂ ਵਿਸਰਜਨ ਦਾ ਦਿਨ ਹੁੰਦਾ ਹੈ, ਉਦੋਂ ਉਹਨਾਂ ਨੂੰ ਨਦੀ ਦੇ ਉੱਪਰੋਂ ਸੁੱਟ ਦਿੱਤਾ ਜਾਂਦਾ ਹੈ। ਨਦੀ ਦੇ ਵਿੱਚ ਇਸ ਤਰ੍ਹਾਂ ਸੁੱਟਦੇ ਨੇ ਜਿਵੇਂ ਸਾਡੀ ਮੂਰਤੀ ਸਭ ਤੋਂ ਪਹਿਲਾਂ ਜਿਹੜੀ ਵਿਸਰਜਨ ਹੋ ਜੇ। ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਜਿਹੜੇ ਬਾਅਦ ਚ ਬੇਅਦਬੀਆਂ ਵੀ ਹੁੰਦੀਆਂ ਨੇ।
ਉਹ ਜਿਹੜੀ ਪੀਓਪੀ ਦੀ ਮੂਰਤੀ ਸੁੱਟਣਗੇ ਨਾ, ਉਹ ਭਾਵੇਂ ਸੁੱਟਦੇ ਪਾਣੀ ਜਾ ਕੇ ਵੱਜੇ ਕਿਸੇ ਚੀਜ਼ ਨਾਲ ਟੁੱਟ ਜਾਵੇ ਤੇ ਖੁਰ ਜਾਵੇ।
ਇਹਨੂੰ ਹੌਲੀ ਪਿਆਰ ਨਾਲ ਥੱਲੇ ਰੱਖੋ ਤੇ ਪਾਣੀ ਤੇ ਰੱਖਦੇ ਰੱਖਦੇ ਸਾਰੇ ਤੁਹਾਨੂੰ ਹੱਥ ਹੀ ਪਤਾ ਲੱਗ ਮਿੱਟੀ ਖੁਰਨੀ ਚਾਲੂ ਹੋਈ ਨਹੀਂ ਹੈ, ਇਹ ਆਪਣੇ ਆਪ ਖੁਰ ਜਾਏਗੀ ਸਾਰੀ। ਇਸ ਕਰਕੇ ਇਹਨੂੰ ਸੁੱਟਣ ਦੀ ਲੋੜ ਨਹੀਂ ਹੈਗੀ, ਤੋੜਨ ਦੀ ਲੋੜ ਨਹੀਂ ਹੈਗੀ, ਇਹ ਆਪਣੇ ਆਪ ਹੀ ਘੁਲ ਜਾਣਾ ਨੇ ਮਿੱਟੀ ਦੇ ਵਿੱਚ। ਉਹ ਪੀਓਪੀ ਨੂੰ ਉੱਪਰੋਂ ਸੁੱਟਦੇ ਆ।
ਬਹੁਤ ਸਾਰੇ ਪ੍ਰਵਾਸੀ ਵੀਰ ਜਿਹੜੇ ਇੱਥੇ ਨੇ, ਉਹ ਮਿੱਟੀ ਦੀਆਂ ਮੂਰਤੀਆਂ ਬਣਾ ਰਹੇ ਨੇ, ਕਿਉਂਕਿ ਤਿਉਹਾਰਾਂ ਦਾ ਸੀਜ਼ਨ ਹੈ, ਤਾਂ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਜਿਹੜੀਆਂ ਨੇ ਗਣਪਤੀ ਦਾ ਜਿਹੜਾ ਤਿਉਹਾਰ ਹੈ, ਉਹਦਾ ਜਿਹੜਾ ਮੂਰਤੀ ਦੀ ਬੜੀ ਅਹਿਮੀਅਤ ਮੰਨੀ ਜਾਂਦੀ ਹੈ। ਤਾਂ ਉਹ ਜਿਹੜੀਆਂ ਮੂਰਤੀਆਂ ਬਣਾ ਰਹੇ ਨੇ, ਉਹਨਾਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਅੰਤਰ ਤੁਸੀਂ ਦੱਸਦਾ ਕਿ ਉਹ ਪੀਓਪੀ ਦੀਆਂ ਨੇ, ਪਰ ਉਹਨਾਂ ਦਾ ਦਾਅਵਾ ਕਿ ਅਸੀਂ ਤਾਂ ਸਾਰੇ ਇੱਥੇ ਬਣਾ ਰਹੇ ਹਾਂ, ਤੁਹਾਡੇ ਸਾਹਮਣੇ ਨਜ਼ਰਾਂ ਦੇ ਬਣਾ ਰਹੇ ਹਾਂ।
ਉਹਨਾਂ ਕਹੋ ਜੀ ਮਿੱਟੀ ਦਾ ਬਣਾ ਕੇ ਦਿਖਾਓ ਜਾਂ ਕਸਟਮਰ ਨੂੰ ਚੈੱਕ ਕਰੇ ਕਿ ਹਾਂ ਵੀ ਇਹ ਪੀਓਪੀ ਹੈ, ਮਿੱਟੀ ਹੈ। ਤੁਸੀਂ ਚੈੱਕ ਕੀਤੀ ਹੈ, ਪਿੱਛੇ ਮਿੱਟੀ ਖੁਰਦੀ ਪਈ ਹੈ। ਉਹਨਾਂ ਦਾ ਜਿਹੜਾ ਗਣੇਸ਼ ਹੋਏਗਾ, ਪਿੱਛੇ ਨਾਰੀਅਲ ਦਾ ਬੂਰਾ ਹੋਏਗਾ ਔਰ ਸਾਰਾ ਚਿੱਟਾ ਹੋਏਗਾ। ਸਾਡੇ ਚਿੱਟਾ ਕੋਈ ਨਹੀਂ, ਤੁਹਾਡੇ ਸਾਹਮਣੇ ਸਾਰਾ ਕੈਮਰਾਮੈਨ ਪੂਰੀ ਖਿੱਚੀ ਜਾਂਦੀ ਹੈ ਵੀ ਮਿੱਟੀ ਖੋਰ ਕੇ ਜਿੱਥੋਂ ਵੀ ਲੈਣਾ। ਮੈਂ ਨਹੀਂ ਕਹਿੰਦਾ ਮੇਰੇ ਕੋਲ ਆ, ਮੇਰੀ ਵੀਡੀਓ ਮੇਰੇ ਕੋਲ ਹੀ ਆਵੇ, ਸਾਰਾ ਸ਼ਹਿਰ ਮੇਰੇ ਕੋਲ ਹੀ ਆ ਜਾਏ, ਸਭ ਨੇ ਰੋਟੀ ਖਾਣੀ ਹੈ। ਇਸ ਕਰਕੇ ਚੈੱਕ ਕਰਕੇ ਲਵੋ ਵੀ ਮਿੱਟੀ ਦਾ ਕਿ ਪੀਓਪੀ ਦਾ। ਇਹ ਕਸਟਮਰ ਆਪਣਾ ਆਪ ਵੇਖੇ।
ਇਹ ਤੁਸੀਂ ਆਪ ਬਣਾਉਂਦੇ ਹੋ ਮੂਰਤੀਆਂ ਜਾਂ ਬਣੀਆਂ ਬਣਾਈਆਂ ਲਿਆਉਂਦੇ ਹੋ?
ਇਹ ਸਾਡਾ ਕਲਕੱਤੇ ਤੋਂ, ਮਹਾਰਾਸ਼ਟਰ ਤੋਂ ਗਣੇਸ਼ ਆਉਂਦਾ ਜੀ। ਆਪ ਇੱਥੇ ਕੁਛ ਨਹੀਂ ਬਣਦਾ, ਆਪ ਸਿਰਫ ਪੀਓਪੀ ਬਣਨੀ, ਪੂਰੇ Punjab 'ਚ ਬਣੇਗੀ, ਹਰਿਆਣੇ ਬਣੇਗੀ, ਕਿਤੇ ਵੀ ਬਣੇਗੀ। ਜ਼ਿਆਦਾਤਰ ਲੋਕੀ ਪੀਓਪੀ ਵੇਚਦੇ ਆ ਕਿਉਂਕਿ ਪੀਓਪੀ ਬਹੁਤ ਸਸਤਾ ਹੈਗਾ, ਮਿੱਟੀ ਮਹਿੰਗੀ ਹੁੰਦੀ।
ਤਾਂ ਇਸ ਦੇ ਗਣਪਤੀ ਜੀ ਦੇ ਬਾਰੇ ਜ਼ਰੂਰ ਦੱਸੋ, ਇਹ ਅੰਮ੍ਰਿਤਸਰ ਤੋਂ ਤੁਸੀਂ ਬਾਹਰੋਂ ਮੰਗਵਾਈ ਹੋਈ ਹੈ, ਕਿੱਥੋਂ ਲੈਂਦੀ ਹੈ?
ਇਹ ਮਹਾਰਾਸ਼ਟਰ, ਇਹ ਲੋਕਲ ਗਣੇਸ਼, ਮਹਾਰਾਸ਼ਟਰ ਦਾ ਗਣੇਸ਼ ਹੈ। ਦੇਖੋ ਕਿੰਨੀ ਤਿਆਰੀ ਹੈ, ਫੁੱਲ ਤਿਆਰੀ ਹੈ ਗਣੇਸ਼ ਦੀ, ਕਿੰਨੀ ਸੁੰਦਰ ਆਕਾਰ 'ਚ ਗਣੇਸ਼ ਬਣਿਆ ਹੈ।
ਉਧਰ
ਇਹ ਕਲਕੱਤੇ ਦਾ ਗਣੇਸ਼ ਹੈਗੇ ਆ, ਇਹ ਕਲਰ ਚ ਹੁੰਦੇ ਆ, ਇਹ ਕਲਰ ਇਹ ਹੁੰਦੇ।
ਤੇ ਲਾੜੀ, ਇਹ ਡਿਮਾਂਡ ਤੇ ਆਉਂਦੀਆਂ ਮੂਰਤੀਆਂ ਜਾਂ ਤੁਸੀਂ ਇਹ ਪਹਿਲਾਂ ਲੈ ਆਉਂਦੇ ਹੋ? ਕਿਉਂਕਿ ਅਜੇ ਸੀਜ਼ਨ ਦੇ ਵਿੱਚ ਬਹੁਤ ਸਮਾਂ ਪਿਆ ਹੈ, ਇਸ ਤਿਉਹਾਰ ਨੂੰ ਮਨਾਉਣ ਦੇ ਵਿੱਚ ਥੋੜੇ ਦਿਨ ਵੀ ਰਹਿੰਦੇ ਨੇ, ਤਾਂ ਤੁਸੀਂ ਪਹਿਲਾਂ ਲੈ ਆਂਦੀਆਂ ਹੋਈਆਂ?
ਅੱਗੇ ਸਾਰੇ ਕਸਟਮਰ ਬਹੁਤ ਘੱਟ ਹੁੰਦਾ ਸੀ ਟਾਈਮ ਤੇ ਟਾਈਮ ਮੂਰਤੀਆਂ ਦੀ। ਅੱਜ ਕੱਲ੍ਹ ਕੰਮ ਹੋ ਗਿਆ ਬਾਰਾਂ ਮਹੀਨੇ, ਯਾਨੀ ਕਿ ਅੱਜ ਤਿਉਹਾਰ ਲੰਘੇਗਾ, ਇਸ ਤੋਂ ਪੰਦਰਾਂ ਦਿਨਾਂ ਬਾਅਦ ਅਗਲੇ ਸਾਲ ਦਾ ਮਾਲ ਬਣਨਾ ਚਾਲੂ ਹੋ ਜਾਂਦਾ ਹੈ। ਯਾਨੀ ਬਹੁਤ ਜ਼ਿਆਦਾ ਡਿਮਾਂਡ ਹੋ ਚੁੱਕੀ ਹੋਈ ਹੈ ਮਾਲ ਦੀ। ਤੇ ਦੀਵਾਲੀ ਦਾ ਮਾਲ ਵੀ ਦੀਵਾਲੀ ਟੱਪਣ ਤੋਂ ਪੰਦਰਾਂ ਦਿਨਾਂ ਬਾਅਦ ਮਾਲ ਬਣਨਾ ਚਾਲੂ ਹੋ ਜਾਂਦਾ ਸਾਰੇ ਸ਼ਹਿਰਾਂ 'ਚ, ਜਿਹੜੇ ਵੱਡੇ ਵੱਡੇ ਕਿੰਗ ਗਏ ਆ। ਇਸ ਕਰਕੇ ਬਾਰਾਂ ਮਹੀਨੇ ਕੰਮ ਹੈਗਾ ਇਹਦਾ, ਇਹ ਬਾਰਾਂ ਤਿੰਨ ਤਿੰਨ ਮਹੀਨੇ ਪਹਿਲਾਂ ਮਾਲ ਸਾਨੂੰ ਲਿਆਉਣਾ ਪੈਂਦਾ।
ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਮੂਰਤੀ ਸਥਾਪਨਾ ਹੁੰਦੀ ਹੈ, ਮੂਰਤੀ ਪੂਜਨ ਹੁੰਦਾ ਹੈ, ਬੜੀ ਅਹਿਮੀਅਤ ਮੰਨੀ ਜਾਂਦੀ ਹੈ। ਤੇ ਮਿੱਟੀ ਦੀ ਜਿਹੜੀਆਂ ਮੂਰਤੀਆਂ ਨੇ ਜਾਂ ਮਿੱਟੀ ਦੇ ਦੀਵੇ ਬਾਲਣੇ ਕਿੰਨੇ ਕੁ ਜ਼ਰੂਰੀ ਮੰਨੇ ਜਾਂਦੇ ਨੇ? ਕਿਉਂਕਿ ਮਿੱਟੀ ਜਿਹੜੀ ਹੈ ਬਹੁਤ ਅਹਿਮੀਅਤ ਰੱਖਦੀ ਹੈ। ਕਹਿੰਦੇ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਤੇ ਫਿਰ ਮਿੱਟੀ ਦੇ ਜਿਹੜੇ ਭਾਂਡੇ ਜਾਂ ਮੂਰਤੀਆਂ ਤਿਆਰ ਹੁੰਦੀਆਂ ਨੇ। ਕਿੰਨੀ ਕੁ ਇਹਦੀ ਅਹਿਮੀਅਤ ਮੰਨੀ?
ਬਹੁਤ ਅਹਿਮੀਅਤ ਮਿੱਟੀ ਦੀ, ਬਹੁਤ ਜ਼ਿਆਦਾ ਅਹਿਮੀਅਤ। ਮਿੱਟੀ ਸ਼ੁੱਧ ਹੁੰਦੀ ਹੈ, ਸਭ ਤੋਂ ਜ਼ਿਆਦਾ ਮਿੱਟੀ ਸ਼ੁੱਧ। ਅਸੀਂ ਸੌ ਪਰਸੈਂਟ ਕਹੀ ਕਹਿੰਦੇ ਹਾਂ ਮਿੱਟੀ ਸ਼ੁੱਧ ਹੈ, ਇਸ ਤੋਂ ਉੱਪਰ ਕੋਈ ਚੀਜ਼ ਨਹੀਂ, ਕੁਦਰਤ ਦਾ ਖਿਲਵਾੜ ਕੋਈ ਨਹੀਂ। ਇਸ ਕਰਕੇ ਮਿੱਟੀ ਦੀਆਂ ਚੀਜ਼ਾਂ ਵਰਤਿਆ ਕਰੋ, ਸਭ ਤੋਂ ਬੈਸਟ ਹੈ।
ਤੇ ਇਹ ਤੁਸੀਂ ਇੱਥੇ ਵੇਚ ਰਹੇ ਹੋ ਮਿੱਟੀ ਦੀਆਂ ਮੂਰਤੀਆਂ ਜਾਂ ਹੋਰ ਵੀ ਬਾਜ਼ਾਰਾਂ ਦੇ ਵਿੱਚ ਮਿਲਦੀਆਂ?
ਮੈਂ ਕਹਿੰਦਾ ਜੀ ਕਿਤੇ ਵੀ ਜਾਓ, ਕੀ ਪਤਾ ਪੀਓਪੀ ਵਿਕਦੀ ਹੈ, ਮਿੱਟੀ ਵਿਕਦੀ ਹੈ, ਚੈੱਕ ਕਰਕੇ ਲਓ। ਦੋ ਹੀ ਆਪਸ਼ਨ ਹੈ ਮੇਰੇ ਕੋਲ ਕਸਟਮਰ ਦੇ, ਚੈੱਕ ਕਰਕੇ ਲਓ, ਜਿੱਦਾਂ ਮੈਂ ਤੁਹਾਨੂੰ ਚੈੱਕ ਕਰਾਇਆ। ਜੇ ਕਿਸੇ ਕੋਲ ਮਿੱਟੀ ਦਾ ਆਏਗਾ ਖੁਰ ਜਾਏਗਾ, ਨਹੀਂ ਮਿੱਟੀ ਦਾ ਪੀਓਪੀ ਦਾ ਆਏਗਾ।
ਅੰਮ੍ਰਿਤਸਰ ਤੋਂ ਹੀ ਡਿਮਾਂਡ ਆ ਰਹੀ ਹੈ ਜਾਂ ਅੰਮ੍ਰਿਤਸਰ ਤੋਂ ਬਾਹਰੋਂ ਵੀ ਤੁਹਾਨੂੰ ਡਿਮਾਂਡ ਆ?
ਬਾਹਰ ਵੀ ਸਾਡੇ ਬਾਹਰੋਂ ਵੀ ਗਾਹਕ ਆਉਂਦੇ, ਇੱਥੋਂ ਚਾਲੀ ਕਿਲੋਮੀਟਰ ਦੂਰ, ਪੰਜਾਹ ਕਿਲੋਮੀਟਰ ਦੂਰ ਜਲੰਧਰ ਸ਼ਹਿਰ, ਜਲੰਧਰ ਦੇ ਗਾਹਕ ਆਉਂਦੇ ਆ। ਹੁਣ ਤੁਹਾਡੇ ਸਾਹਮਣੇ ਵੀਡੀਓ ਕਾਲ ਆਈ ਸੀ ਹੁਣੇ ਵੀ ਜਲੰਧਰ ਤੋਂ ਮੇਰਾ ਗਣੇਸ਼ ਬੁੱਕ ਕਰ ਦਿਓ ਜੀ। ਸਾਡੇ ਕੋਲ ਫੋਨ ਤੇ ਹੀ ਬੁਕਿੰਗ ਹੋ ਜਾਂਦੀ ਕਾਫੀ।
ਤੁਸੀਂ ਦੱਸ ਰਹੇ ਕਿ ਬਾਹਰੋਂ ਜਿਹੜੀਆਂ Punjab ਤੋਂ ਨਹੀਂ ਆਈਆਂ ਮੂਰਤੀਆਂ, Punjab ਤੋਂ ਬਾਹਰੋਂ ਮੰਗਵਾਈਆਂ, ਤਾਂ ਟੁੱਟ ਭੱਜ ਵੀ ਹੁੰਦੀ ਹੋਏਗੀ ਮੂਰਤੀਆਂ ਦਾ?
ਕੱਚੀ ਹੈ ਜੀ, ਟੁੱਟ ਭੱਜ ਹੁੰਦੀ, ਪਰ ਕਾਰੀਗਰ ਬਹੁਤ ਉੱਥੇ ਦੇ ਬੈਸਟ ਹੈ, ਬੜੀ ਪਰਾਲੀ ਲਗਾ ਕੇ ਭੇਜਦੇ ਆ, ਪਰ ਫਿਰ ਵੀ ਦੋ ਚਾਰ ਪੀਸ ਤੇ ਜਦੋਂ ਟੁੱਟਣੇ ਆ, ਉਹ ਟੁੱਟੇ ਕੱਚੀ ਮਿੱਟੀ ਟੁੱਟ ਜਾਣੀ ਹੈ, ਟੁੱਟੇ ਹੋਏ ਕੋਈ ਟੈਨਸ਼ਨ ਨਹੀਂ ਹੁੰਦੀ। ਇੰਨੀ ਦੂਰੋਂ ਆਉਣਾ ਵਾ, ਕੋਈ ਲਾਗੋਂ ਤੋਂ ਆਉਣਾ ਨਹੀਂ ਗਣੇਸ਼, ਕਲਕੱਤੇ ਤੋਂ ਆਉਂਦਾ, ਕਲਕੱਤਾ ਬਹੁਤ ਦੂਰ ਹੈ ਜੀ।
ਲਾਡੀ ਜੀ, ਤੁਹਾਡੇ ਦਾਅਵਿਆਂ ਦੇ ਮੋਹਰ ਲਾਈ ਵੀ ਜਾਵੇ ਤਾਂ ਜੇ ਬੇਅਦਬੀਆਂ ਤੋਂ ਬਚਣਾ ਹੋਵੇ, ਮੂਰਤੀ ਦੀ ਬੇਅਦਬੀ ਜਿਹੜੀ ਹੈ ਸਭ ਤੋਂ ਵੱਡੀ ਬੇਅਦਬੀ ਮੰਨੀ ਜਾਂਦੀ ਹੈ, ਕਿਉਂਕਿ ਧਰਮ ਸਾਰੇ ਬਰਾਬਰ ਹੁੰਦੇ ਨੇ, ਪਰ ਜਦੋਂ ਬੇਅਦਬੀ ਹੁੰਦੀ ਹੈ ਤਾਂ ਮਨ ਨੂੰ ਠੇਸ ਬਹੁਤ ਪਹੁੰਚਦੀ ਹੈ। ਕਿਸੇ ਵੀ ਧਰਮ ਦੀ ਮੂਰਤੀ ਹੋਵੇ, ਕਿਸੇ ਵੀ ਧਰਮ ਨਾਲ ਜੁੜੇ ਹੋਈਏ, ਤਾਂ ਜਦੋਂ ਮੂਰਤੀ ਦੀ ਬੇਅਦਬੀ ਹੁੰਦੀ ਹੈ ਜਾਂ ਕਿਸੇ ਧਰਮ ਦੀ ਬੇਅਦਬੀ ਹੁੰਦੀ ਹੈ ਤਾਂ ਮਨਾਂ ਨੂੰ ਠੇਸ ਪਹੁੰਚਦੀ ਹੈ, ਸਾਡੀ ਆਸਥਾ ਨੂੰ ਠੇਸ ਪਹੁੰਚਦੀ ਹੈ। ਤਾਂ ਲਾਡੀ ਜੀ, ਦਾਅਵਾ ਤੁਸੀਂ ਕਰ ਰਹੇ ਹੋ ਕਿ ਇਸ ਨਾਲ ਬੇਅਦਬੀ ਨਹੀਂ ਹੋਣ ਵਾਲੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਸਰਜਨ ਹੋਣੀਆਂ ਨੇ ਮੂਰਤੀਆਂ, ਉਹਨਾਂ ਦੀ ਬੇਅਦਬੀ ਨਹੀਂ ਹੋਏਗੀ। ਤਾਂ ਮੂਰਤੀਆਂ ਲੈਣੀਆਂ ਹੋਣ ਤਾਂ ਕਿੱਥੋਂ ਪਹੁੰਚਿਆ ਜਾਵੇ, ਤੁਹਾਡੇ ਨਾਲ ਕਿਵੇਂ ਰਾਬਤਾ ਬਣਾਏ?
ਦੇਖੋ ਜੀ, ਪਿਓਰ ਕੱਚੀ ਦੀ ਮੂਰਤੀ ਕਿਤੇ ਵੀ ਲਵੋ, ਅੰਮ੍ਰਿਤਸਰ ਬਹੁਤ ਵੱਡਾ ਸ਼ਹਿਰ ਹੈ। ਜੇ ਮੂਰਤੀ ਮੇਰੇ ਕੋਲ ਖਰੀਦਣੀ ਹੈਗੀ, ਤੁਸੀਂ ਦੇਖਿਆ ਕਿਸ ਤਰ੍ਹਾਂ ਸੁੰਦਰ ਕਰ ਤੇ ਲੱਗਿਆ। ਮੇਰੀ ਦੁਕਾਨ ਸ਼ਹੀਦਾਂ ਵਾਲੇ ਰੋਡ ਦੇ ਉੱਪਰ, ਮੇਨ ਰੋਡ ਦੇ ਉੱਪਰ ਲਾਡੀ ਘੁਮਿਆਰ ਦੁਕਾਨ ਗਿਣੀ ਜਾਂਦੀ ਹੈ। ਇਕੱਲੇ ਗਣੇਸ਼ ਕੱਚੇ ਮਿੱਟੀ ਦੇ ਆਪਣੇ ਕੋਲ ਹੀ ਲੱਗੇ ਹੋਏ ਨੇ ਇਸ ਰੋਡ ਦੇ ਉੱਪਰ, ਬਾਕੀ ਹੋਰ ਸ਼ਹਿਰ ਦੇ ਹੋਰ ਵੀ ਕਿਤੇ ਲੱਗੇ ਹੋਏ ਆ, ਇਹ ਨਹੀਂ ਪਤਾ ਹੁਣ ਉੱਥੇ ਪੀਓਪੀ ਲੱਗੀ ਹੈ, ਮਿੱਟੀ ਲੱਗੀ ਹੈ। ਮੈਂ ਹਰ ਕਸਟਮਰ ਨੂੰ ਇਹ ਦੇਣਾ ਵੀ ਚੈੱਕ ਕਰਕੇ ਲਿਓ, ਇਹ ਜਿੱਦਾਂ ਮੈਂ ਤੁਹਾਨੂੰ ਚੈੱਕ ਕੀਤਾ, ਪਾਣੀ ਪਾ ਕੇ ਗਣੇਸ਼ ਨੂੰ ਵੇਖ ਲਿਓ ਤੇ ਜ਼ਰੂਰ ਲੈ ਲੈਣਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਅੰਮ੍ਰਿਤਸਰ ਦੇ ਬਾਜ਼ਾਰਾਂ ਦੀਆਂ, ਜਿੱਥੇ ਕਿ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਮਿੱਟੀ ਦੀਆਂ ਮੂਰਤੀਆਂ ਜਿਹੜੀਆਂ ਨੇ ਉਹਨਾਂ ਦਾ ਜਿਹੜਾ ਅਮ, ਬਾਜ਼ਾਰਾਂ ਦੇ ਵਿੱਚ ਸਜਾਵਟ ਸ਼ੁਰੂ ਹੋ ਗਈ ਹੈ। ਤਾਂ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੇ ਬਾਜ਼ਾਰਾਂ ਦੀਆਂ ਨੇ। ਗਣਪਤੀ ਵਿਸਰਜਨ ਜਾਂ ਗਣਪਤੀ ਮੂਰਤੀ ਸਥਾਪਨਾ ਹੋਣੀ ਹੈ, ਉਸ ਤੋਂ ਪਹਿਲਾਂ ਹੀ ਜਿਹੜੇ ਬਾਜ਼ਾਰਾਂ ਦੇ ਵਿੱਚ ਵੱਡੀਆਂ ਵੱਡੀਆਂ ਮੂਰਤੀਆਂ ਜਿਹੜੀਆਂ ਨੇ ਮੌਜੂਦ ਨੇ। ਤਾਂ ਇੱਥੇ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਇਹ ਸਾਰੀਆਂ ਅਮ, ਜਿਹੜੀਆਂ ਮੂਰਤੀਆਂ ਨੇ ਮਿੱਟੀ ਦੀਆਂ ਨੇ, ਕਿਉਂਕਿ ਪੀਓਪੀ ਜਿਹੜੀ ਹੈ ਉਸ ਦੀ ਮਿੱਟੀ ਜਿਹੜੀ ਹੈ ਪੀਓਪੀ ਨਾਲ ਬਣੀਆਂ ਹੋਈਆਂ ਮੂਰਤੀਆਂ ਨੇ, ਉਹ ਪਾਣੀ ਦੇ ਵਿੱਚ ਵਿਸਰਜਨ ਸਹੀ ਤਰ੍ਹਾਂ ਨਹੀਂ ਹੁੰਦਾ ਅਤੇ ਉਸ ਤੋਂ ਬਾਅਦ ਉਹਨਾਂ ਮੂਰਤੀਆਂ ਦੀ ਬੇਅਦਬੀ ਹੁੰਦੀ ਹੈ। ਤਾਂ ਜਿਹੜੀ ਮਿੱਟੀ ਨਾਲ ਬਣਾਈ ਹੋਈ ਮੂਰਤੀ ਹੈ ਉਹ ਪਾਣੀ ਦੇ ਵਿੱਚ ਵਿਸਰਜਨ ਹੁੰਦੇ ਸਾਰੇ ਪਾਣੀ ਦੇ ਵਿੱਚ ਮਿਲ ਜਾਂਦੀ ਹੈ, ਜਿਸ ਨਾਲ ਜਿਹੜੀ ਹੈ ਬੇਅਦਬੀ ਨਹੀਂ ਹੋਵੇਗੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਵੀ ਅਪੀਲ ਹੈ, ਮੂਰਤੀ ਪੂਜਾ ਤੋਂ ਬਾਅਦ ਵਿਸਰਜਨ ਦੀ ਜਿਹੜੀ ਵਿਧੀ ਹੁੰਦੀ ਹੈ ਉਸ ਨੂੰ ਵਿਧੀ ਵਿਧਾਨ ਨਾਲ ਨਿਭਾਇਆ ਜਾਵੇ ਅਤੇ ਮੂਰਤੀ ਦੀ ਜਿਹੜੀ ਹੈ ਬੇਅਦਬੀ ਨਾ ਹੋਵੇ, ਕਿਉਂਕਿ ਮੂਰਤੀ ਦੀ ਬੇਅਦਬੀ ਤੋਂ ਬਾਅਦ ਮਨਾਂ ਨੂੰ ਠੇਸ ਪਹੁੰਚਦੀ ਹੈ, ਜਿਸ ਨਾਲ ਜਿਹੜੀ ਸਾਡੀ ਆਸਥਾ ਉਸ ਨੂੰ ਵੀ ਠੇਸ ਪਹੁੰਚਦੀ ਹੈ। ਤੇ ਅਪੀਲ ਹੈ ਸਾਡੀ ਸਾਰਿਆਂ ਨੂੰ ਕਿ ਇਹਨਾਂ ਮੂਰਤੀਆਂ ਨਾਲ ਜਿਵੇਂ ਅਸੀਂ ਪਿਆਰ ਨਾਲ ਇਹ ਮੂਰਤੀਆਂ ਦੀ ਪੂਜਾ ਵਿਧੀ ਵਿਧਾਨ ਨਾਲ ਨਿਭਾਉਂਦੇ ਆ, ਉਹਨਾਂ ਤੋਂ ਬਾਅਦ ਵਿਸਰਜਨ ਵੀ ਜਿਹੜਾ ਵਿਧੀ ਵਿਧਾਨ ਦੇ ਨਾਲ ਹੀ ਹੋਣਾ ਚਾਹੀਦਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ On Air ਚੈਨਲ ਦੇ ਨਾਲ।